ਹਾਂਜੀ, ਕਹਿੰਦੇ ਜੀ ਜੇ ਕਿਸੇ ਨੂੰ ਤਕਲੀਫ ਆ ਤੇ ਜੇ ਕੋਈ ਕਿਸੇ ਨੂੰ ਸੰਕਟ ਆ ਜਾਂ ਕਿਸੇ ਨੂੰ ਪੈਸੇ ਦੀ ਕਮੀ ਆ ਜਾਂ ਕਿਸੇ ਤੇ ਕੋਈ ਹੋਰ ਤਰ੍ਹਾਂ ਦੀ ਪ੍ਰੋਬਲਮ ਹੈ ਤੇ ਇਸ ਮੰਦਿਰ ਵਿੱਚ ਜ਼ਰੂਰ ਆਓ, ਇੱਕ ਵਾਰ ਦਰਸ਼ਨ ਜ਼ਰੂਰ ਕਰੋ ਆ ਕੇ। ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਕਾਲੀ ਮਾਤਾ ਮੰਦਿਰ। ਇਹ ਬਿਰੜੋਂ ਦੇ ਵਿੱਚ ਸਥਿਤ ਹੈ ਤੇ ਇਹ ਬਹੁਤ ਹੀ ਸੋਹਣਾ ਤੇ ਭਵਿਆ ਮੰਦਿਰ ਹੈ ਤੇ ਇਸ ਦੇ ਵਿੱਚ ਬਣੀਆਂ ਆਕ੍ਰਿਤੀਆਂ, ਮੂਰਤੀਆਂ ਦੇਖਣ ਯੋਗ ਹੈ। ਤਰ੍ਹਾਂ ਤਰ੍ਹਾਂ ਦੀਆਂ ਇਸ ਦੇ ਵਿੱਚ ਮੂਰਤੀਆਂ ਸਥਾਪਿਤ ਹੈ। ਆਜੋ ਤੁਹਾਨੂੰ ਲੈ ਕੇ ਅੰਦਰ ਚੱਲਦੇ ਹਾਂ ਤੇ ਸਾਡੇ ਨਾਲ ਸਹਿਯੋਗੀ ਆਇਆ, ਮੇਰਾ ਸਹਿਯੋਗੀ ਵਿਸ਼ਾਲ ਕੁਮਾਰ ਸ਼ਰਮਾ ਜੀ ਹੈ ਇਹਨਾਂ ਦਾ ਨਾਂ। ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਅੰਦਰ ਸਭ ਤੋਂ ਪਹਿਲਾਂ ਅਸੀਂ ਦਰਸ਼ਨ ਕਰਦੇ ਹਾਂ ਭੋਲੇਨਾਥ ਜੀ ਦੇ। ਆਜੋ ਅਸੀਂ ਪੌੜੀਆਂ ਚੜ੍ਹ ਕੇ ਭੋਲੇਨਾਥ ਜੀ ਦੇ ਦਰਸ਼ਨ ਕਰਦੇ ਹਾਂ। ਜੈ ਭੋਲੇਨਾਥ। ਤੇ ਉਸ ਦੇ ਨਾਲ ਹੀ ਇੱਕ ਹੋਰ ਮੰਦਿਰ ਹੈ, ਤੁਹਾਨੂੰ ਉਹ ਵੀ ਦਰਸ਼ਨ ਕਰਾਵਾਂਗੇ। ਤਾਂ ਇਹ ਜੋ ਭੋਲੇਨਾਥ ਦਾ ਪ੍ਰਾਚੀਨ ਪੁਰਾਤਨ ਮੰਦਿਰ ਹੈ, ਜਿਸ ਦੇ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਇਹ ਨਾਲ ਹੀ ਇਹ ਹਨੂਮਾਨ ਜੀ ਦੀ ਪ੍ਰਤਿਮਾ ਆ, ਜਿਸ ਦੇ ਦਰਸ਼ਨ ਮਾਤਰ ਹੀ ਭੂਤ ਪ੍ਰੇਤ ਦੂਰ ਹੋ ਜਾਂਦੇ ਆ। ਇਹ ਤੁਹਾਨੂੰ ਦਿਖਾਉਂਦੇ ਆ ਕਿ ਕਾਲੀ ਮਾਤਾ ਜੀ ਦਾ ਮੇਨ ਮੰਦਿਰ ਹੈ। ਆਜੋ ਦਰਸ਼ਨ ਕਰੋ, ਇੱਥੇ ਤੁਹਾਡੇ ਸੰਕਟ ਕੱਟੇ ਜਾਣਗੇ। ਇਹ ਬਿਰੜੋਂ ਦੇ ਵਿੱਚ ਸਥਿਤ ਹੈ। ਲੋਕੇਸ਼ਨ ਦੁਬਾਰਾ ਅਪਡੇਟ ਕਰ ਦਿੰਦੇ ਆ। ਇਹ ਬਿਰੜੋਂ ਦੇ ਵਿੱਚ ਪ੍ਰਾਚੀਨ ਕਾਲੀ ਮਾਤਾ ਮੰਦਿਰ ਬਣਿਆ ਹੋਇਆ ਹੈ ਤੇ ਉਸ ਦੇ ਨਾਲ ਹੀ ਉਹਨਾਂ ਦੀ ਜੋ ਸਥਾਪਿਤ ਕੀਤੇ ਹੋਏ ਹੈ ਸਰੂਪ। ਤੇ ਆਜੋ ਅਸੀਂ ਬਾਹਰ ਜਿੱਦੇ ਚ ਆਉਂਦੇ ਆ ਤੇ ਵੀਰ ਹਨੂਮਾਨ ਜੀ ਦਾ ਮੰਦਿਰ ਵੀ ਨਾਲ ਹੀ ਬਣਿਆ ਹੋਇਆ ਤੇ ਨਾਲ ਰਾਧੇ ਕ੍ਰਿਸ਼ਨਾ ਮੰਦਿਰ ਬਣਿਆ ਹੋਇਆ ਤੇ ਨਾਲ ਹੀ ਚਿੰਤਪੁਰਨੀ ਮਾਤਾ ਜੀ ਦਾ ਮੰਦਿਰ ਬਣਿਆ ਹੋਇਆ ਹੈ ਤੇ ਇਹ ਭਵਿਆ ਮੰਦਿਰ ਦੇਖਣ ਯੋਗ ਹੈ। ਜਾਓ ਜਰੂਰ ਉੱਥੇ, ਸੰਕਟ ਕੱਟੂਗੇ। ਨਾਲੇ ਹੀ ਰਾਮ ਜੀ ਦਾ ਦਰਬਾਰ ਵੀ ਲੱਗਾ ਹੋਇਆ ਹੈ ਇਹ ਮੰਦਿਰ 'ਚ। ਤੇ ਨਾਲ ਤੁਸੀਂ ਆਓ ਤੇ ਇੱਥੇ ਇੱਕ ਵਾਰ ਜਰੂਰ ਆਪਣੇ ਸੰਕਟ ਕਟਾ ਕੇ ਜਾਓ। ਨਾਲ ਹੀ ਸ਼ੀਤਲਾ ਮਾਤਾ ਜੀ ਦਾ ਮੰਦਿਰ ਵੀ ਬਣਿਆ ਹੋਇਆ ਹੈ। ਤੇ ਆਜੋ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਅੱਗੇ ਅੰਦਰ ਸ਼ਨੀ ਦੇਵ ਜੀ ਦਾ ਵੀ ਪ੍ਰਾਚੀਨ ਮੰਦਿਰ ਹੈ। ਕਹਿੰਦੇ ਜੀ ਅਗਰ ਸ਼ਨੀ ਦੇਵ ਜੀ ਦੀ ਤੁਹਾਡੇ ਤੇ ਪ੍ਰਕੋਪ ਚੱਲਦਾ ਹੈ ਜਾਂ ਕਿਸੇ ਤਰ੍ਹਾਂ ਦਾ ਸੰਕਟ ਹੈ, ਇੱਥੇ ਆਓ, ਮੱਥਾ ਟੇਕੋ, ਜ਼ਰੂਰ ਤੁਹਾਡੇ ਕਸ਼ਟ ਕੱਟੇ ਜਾਣਗੇ। ਸ਼ਨੀਵਾਰ ਨੂੰ ਇੱਥੇ ਜਲ ਚੜ੍ਹਾਉਣ ਲੋਕ ਦੂਰੋਂ ਦੂਰੋਂ ਆਉਂਦੇ ਆ। ਨਾਲ ਹੀ ਇਹ ਇੱਥੇ ਦੇਖੋ ਜੀ, ਦੀਵਾ ਬੜਾ ਰੱਖਿਆ ਹੋਇਆ, ਜਿਸ ਦੇ ਵਿੱਚ ਤੇਲ ਪਾਉਂਦੇ ਆ ਲੋਕ। ਤੇ ਨਾਲ ਹੀ ਇਹ ਦੇਖੋ ਭਵਿਆ ਮੰਦਿਰ ਹੈ ਸ਼ਨੀ ਦੇਵ ਮਹਾਰਾਜ ਜੀ ਦਾ। ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਇੱਥੇ। ਤੁਸੀਂ ਵੀ ਦਰਸ਼ਨ ਜ਼ਰੂਰ ਕਰੋ ਸ਼ਨੀ ਦੇਵ ਮਹਾਰਾਜ ਜੀ ਦੇ। ਤੇ ਇਸ ਦੇ ਬਾਹਰ ਤੁਹਾਨੂੰ ਲੈ ਕੇ ਚੱਲਦੇ ਹਾਂ। ਸਭ ਤੋਂ ਪਹਿਲਾਂ ਮੇਰੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰੋ। ਤੇ ਆਓ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਪ੍ਰਾਚੀਨ, ਜਿਨ੍ਹਾਂ ਨੇ ਇਹ ਮੰਦਿਰ ਦੀ ਸਥਾਪਨਾ ਕੀਤੀ ਹੈ, ਇਹਨਾਂ ਦੀਆਂ ਸ਼ਾਇਦ ਫੋਟੋਆਂ ਲੱਗੀਆਂ ਹੈ। ਤੇ ਇਹਨਾਂ ਨੇ ਜਦੋਂ ਉਦਘਾਟਨ ਹੋਏ ਸੀ, ਇਹ ਉਹ ਫੋਟੋਆਂ ਨੇ।
ਹਾਂਜੀ, ਇਹ ਮੰਦਿਰ ਦਾ ਠਾਕੁਰ ਦੁਆਰ ਹੈ ਤੇ ਇਹ ਮਹੰਤ ਜੀ ਆ ਰਮਨ ਗਿਰੀ ਜੀ, ਉਹਨਾਂ ਦੀ ਵੀ ਫੋਟੋ ਲੱਗੀ ਹੋਈ ਹੈ। ਇਹਨਾਂ ਦੇ ਬਾਰੇ ਵੈਸੇ ਮੈਨੂੰ ਜਾਣਕਾਰੀ ਨਹੀਂ ਹੈ ਤੇ ਵੈਸੇ ਤੁਹਾਨੂੰ ਇਹ ਦਿਖਾ ਰਹੇ ਹਾਂ। ਇਹ ਮੰਦਿਰ ਦਾ ਲੰਗਰ ਹਾਲ ਹੈ, ਸ਼ਾਇਦ ਇਸ ਦੇ ਵਿੱਚ ਲੰਗਰ ਚੱਲਦਾ ਹੈ ਤੇ ਬੈਠਣ ਯੋਗ ਲਈ ਬਹੁਤ ਹੀ ਬਹੁਤ ਬੜਾ ਹਾਲ ਲੱਗਿਆ ਹੋਇਆ ਹੈ। ਇੱਥੇ ਬਹੁਤ ਪ੍ਰਕਾਰ ਦੇ ਪੱਖੇ ਵੀ ਲੱਗੇ ਹੋਏ ਹਨ ਤਾਂ ਕਿ ਅਗਰ ਗਰਮੀ ਤੋਂ ਸੰਗਤਾਂ ਨੂੰ ਬਚਾਇਆ ਜਾ ਸਕੇ। ਤੁਸੀਂ ਦੇਖ ਸਕਦੇ ਹੋ ਕਿ ਭਵਯ ਮੰਦਿਰ ਹੈ, ਬੜਾ ਮੰਦਿਰ ਬਣਿਆ ਹੋਇਆ ਹੈ। ਇਹ ਪਿੰਡ ਬਿਰੜੋਂ ਦੇ ਵਿੱਚ ਬਣਿਆ ਹੋਇਆ ਹੈ। ਇਸ ਮੰਦਿਰਾਂ ਦੇ ਉੱਪਰ ਹਰ ਤਰ੍ਹਾਂ ਦੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਹਨ। ਤੁਸੀਂ ਦੇਖ ਸਕਦੇ ਹੋ, ਬਾਬਾ ਬਾਲਕ ਨਾਥ ਜੀ ਦੀ ਫੋਟੋ ਲੱਗੀ ਹੋਈ ਹੈ, ਸ਼੍ਰੀ ਕ੍ਰਿਸ਼ਨ ਜੀ ਦੀ ਫੋਟੋ ਲੱਗੀ ਹੋਈ ਹੈ, ਮਾਤਾ ਜੀ ਦੀ ਲੱਗੀ ਹੋਈ ਹੈ ਤੇ ਭੋਲੇਨਾਥ ਜੀ ਦੀ ਲੱਗੀ ਹੋਈ ਹੈ, ਸ਼੍ਰੀ ਗਣੇਸ਼ ਜੀ ਦੀ ਲੱਗੀ ਹੋਈ ਹੈ ਤੇ ਹੋਰ ਵੀ ਸਾਈਂ ਬਾਬਾ ਜੀ ਦੀ ਵੀ ਲੱਗੀ ਹੋਈ ਹੈ।